ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਨੂੰ। ਅੱਜ ਵਾਲੀ ਵੀਡੀਓ ਤੁਹਾਡੇ ਵਾਸਤੇ ਇੰਨੀ ਇੰਟਰਸਟਿੰਗ ਹੋਣ ਵਾਲੀ ਹੈ। ਇਹਦੇ ਵਿੱਚ ਆਪਾਂ ਐਂਕਰ ਦੇ ਧਾਗੇ ਦੇ ਨਾਲ ਸਲਵਾਰ ਦੀ ਮੂਰੀ ਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ ਤੇ ਨਾਲ ਹੀ ਲੈਸਾਂ ਦੇ ਵਿੱਚ ਆਪਾਂ ਨੇ ਹਾਈਲਾਈਟ ਦਿੱਤਾ ਹੋਇਆ। ਇਹਨੂੰ ਦੇਖਣ ਦੇ ਲਈ ਤੁਸੀਂ ਵੀਡੀਓ 'ਚ ਜੁੜੇ ਰਹੋ ਤੇ ਵੀਡੀਓ ਨੂੰ ਸਭ ਤੋਂ ਪਹਿਲਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਪਾਂ ਨਵੀਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਹਨਾ ਵੀ ਆਪਾਂ ਐਂਕਰ ਦਾ ਧਾਗਾ ਚਲਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਲੈਣਾ ਵਾ ਪੇਸਟਿੰਗ ਪੇਪਰ, ਠੀਕ ਹੈ। ਆਪਾਂ ਵੀਡੀਓ ਤੇ ਯਾਨੀ ਕਿ ਇਹ ਤਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਜਿਹੜਾ ਕੁਝ ਦਿਖਾ ਰਹੇ ਹਾਂ, ਇਹ ਸਿਰਫ ਇੱਕ ਹਾਈਲਾਈਟ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਸਿਲਾਈ ਮਸ਼ੀਨ ਦੇ ਨਾਲ ਆਪਾਂ ਕਿੱਦਾਂ ਕਢਾਈ ਕਰ ਸਕਦੇ ਹਾਂ ਬਹੁਤ ਹੀ ਆਸਾਨ ਤਰੀਕੇ ਨਾਲ। ਜਿਹੜੇ ਫਰੈਸ਼ਰ ਕੁੜੀਆਂ ਨੇ ਸਿੱਖ ਰਹੀਆਂ ਨੇ, ਕਢਾਈ ਸਿੱਖ ਰਹੀਆਂ ਨੇ, ਉਹ ਵੀ ਇਸ ਨੂੰ ਇਸ ਤਰੀਕੇ ਨਾਲ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੀਆਂ ਨੇ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਰੈਗੂਲਰ ਵੀਡੀਓ ਨੂੰ ਲੈ ਕੇ ਤੇ ਤੁਸੀਂ ਧਿਆਨ ਨਾਲ ਸਾਰੀ ਵੀਡੀਓ ਨਾਲ ਜੁੜੇ ਰਹੋ ਤੇ ਤਾਂ ਕਿ ਆਪਾਂ ਤੁਹਾਨੂੰ ਬਿਲਕੁਲ ਹੀ ਵੀਡੀਓ ਡਿਟੇਲ ਦੇ ਨਾਲ ਸਮਝਾ ਸਕੀਏ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਪੇਸਟਿੰਗ ਪੇਪਰ ਆ ਉਹਦੇ ਉੱਪਰ ਟਰੇਸ ਬਣਾ ਲੈਣੀ। ਟਰੇਸ ਬਣਾ ਕੇ ਉਹਨੂੰ ਪ੍ਰੈਸ ਦੇ ਨਾਲ ਆਪਾਂ ਪੇਸਟ ਕਰਕੇ ਫਿਰ ਆਪਾਂ ਉਸ ਤੋਂ ਬਾਅਦ ਜੇ ਤੁਸੀਂ ਨਾ ਤੁਹਾਡਾ ਫਰੇਮ ਲੱਗ ਰਿਹਾ ਹੈ ਤਾਂ ਆਪਾਂ ਫਰੇਮ ਜਿਸ ਤਰ੍ਹਾਂ ਕਢਾਈ ਕਰਦੇ ਆ ਤਾਂ ਉਸ ਤਰ੍ਹਾਂ ਫਰੇਮ ਆਪਾਂ ਨੇ ਲਗਾ ਲੈਣਾ ਵਾ ਕੱਪੜੇ ਨੂੰ, ਠੀਕ ਹੈ। ਉਸ ਤੋਂ ਬਾਅਦ ਆਪਾਂ ਵੀਡੀਓ ਨੂੰ ਤਾਂ ਕਰਕੇ ਥੋੜੇ ਸਪੀਡ ਨਾਲ ਬਣਾ ਰਹੇ ਕਿ ਵੀਡੀਓ ਬਹੁਤ ਲੰਬੀ ਹੋ ਰਹੀ ਹੈ। ਤੇ ਵੀਵਿੰਗ ਜਿਹੜੀ ਨੀਚੇ ਵਾਲੀ ਆਪਣੀ ਫਿਰਕੀ ਹੁੰਦੀ ਆ ਉਹਦੇ ਵਿੱਚ ਆਪਾਂ ਐਂਕਰ ਦਾ ਧਾਗਾ ਭਰ ਲੈਣਾ। ਐਂਕਰ ਦਾ ਧਾਗਾ ਭਰ ਕੇ ਆਪਾਂ ਉੱਪਰਲੇ ਪਾਸੇ ਮਸ਼ੀਨ ਦਾ ਸੇਮ ਟੂ ਸੇਮ ਉਸੇ ਕਲਰ ਦਾ, ਥੋੜਾ ਮੋਟਾ ਉੱਨੀ ਇੱਕੀ ਦਾ ਫਰਕ ਦੇ ਹਿਸਾਬ ਦੇ ਨਾਲ ਧਾਗਾ ਚੱਲ ਸਕਦਾ, ਉਹ ਧਾਗਾ ਚਲਾ ਕੇ ਤੇ ਜਿਹੜਾ ਆਪਾਂ ਹੇਠਾਂ ਪੁੱਠੇ ਪਾਸੇ ਆਪਾਂ ਟਰੇਸਿੰਗ ਪੇਪਰ ਲਗਾਇਆ, ਸਿੱਧਾ ਪਾਸਾ ਆ ਇਹਨੂੰ ਨੀਚੇ ਰੱਖਣਾ ਆ ਤੇ ਪੁੱਠੇ ਪਾਸੇ ਨੂੰ ਆਪਾਂ ਉੱਪਰ ਰੱਖਣਾ ਵਾ, ਠੀਕ ਹੈ। ਪੁੱਠੇ ਪਾਸੇ ਨੂੰ ਆਪਾਂ ਟਰੇਸ ਆਪਾਂ ਜਿਹੜਾ ਫਿਊਜ਼ਿੰਗ ਪੇਪਰ ਹੈ ਉਹਦੇ ਉੱਪਰ ਟਰੇਸ ਕੀਤਾ ਹੋਇਆ ਤੇ ਫਿਊਜ਼ਿੰਗ ਪੇਪਰ ਦੇ ਉਸ ਹਿਸਾਬ ਦੇ ਨਾਲ ਆਪਾਂ ਪੈਰ ਨੂੰ ਜਦੋਂ ਘੁਮਾਉਣਾ ਨਾ, ਆਪਾਂ ਮਸ਼ੀਨ ਘੁਮਾਉਣੀ ਹੈ ਤਾਂ ਉਸ ਤੋਂ ਥੋੜਾ ਜਿਹਾ ਹਲਕਾ ਜਿਹਾ ਪੈਰ ਆਪਣਾ, ਮੇਰੇ ਮਸ਼ੀਨ ਨੂੰ ਤਾਂ ਗੋਡਾ ਲੱਗ ਕੇ ਹੀ ਥੋੜਾ ਜਿਹਾ ਪੈਰ ਚੱਕਿਆ ਜਾਂਦਾ ਆ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਪਰ ਮੈਨੂੰ ਵੀਡੀਓ ਥੋੜੀ ਜਿਹੀ ਸਪੀਡ ਨਾਲ ਬਣਾਉਣੀ ਪੈ ਰਹੀ ਹੈ। ਜੇ ਤੁਸੀਂ ਕਹੋ ਤਾਂ ਮੈਂ ਅਗਲੀ ਵੀਡੀਓ ਤੁਹਾਡੇ ਲਈ ਸਲੋ ਬਣਾਉਣ ਦੀ ਕੋਸ਼ਿਸ਼ ਕਰੂੰ ਜੇ ਕਿਸੇ ਭੈਣ ਨੂੰ ਨਹੀਂ ਸਮਝ ਆਇਆ ਹੈਗਾ। ਪਰ ਇਹਦੇ ਵਿੱਚ ਇਦਾਂ ਕਿ ਥੋੜਾ ਜਦੋਂ ਆਪਾਂ ਗਲਾਈ ਕਰਦੇ ਹਾਂ, ਦੇਖੋ ਮੈਂ ਤੁਹਾਨੂੰ ਨੇੜੇ ਜ਼ੂਮ ਕਰਕੇ ਦਿਖਾ ਦਿੰਨੀ ਆ ਕਿ ਜਦੋਂ ਗਲਾਈ ਕਰਦੇ ਤਾਂ ਮੇਰਾ ਥੋੜਾ ਜਿਹਾ ਪੈਰ ਚੱਕ ਹੁੰਦਾ ਹੈ। ਇਦਾਂ ਮੈਂ ਪੈਰ ਥੋੜਾ ਜਿਹਾ ਚਾ ਉੱਪਰ ਚੱਕਿਆ ਹੁੰਦਾ ਤਾਂ ਕਿ ਉਹ ਗਲਾਈ ਚੰਗੀ ਤਰ੍ਹਾਂ ਆ ਸਕੇ। ਫਲਾਵਰ ਦੀ ਪੱਤੀ ਹੈ, ਜੇ ਆਪਾਂ ਕੱਲੀ ਮਸ਼ੀਨ ਨੂੰ ਪੈਰ ਨੀਚੇ ਲੱਗਿਆ ਹੋਏ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਪੱਤੀ ਆਪਣੀ ਸਫਾਈ ਨਾਲ ਨਹੀਂ ਬਣੂਗੀ ਤੇ ਉਸ ਪੱਤੀ ਨੂੰ ਬਣਾਉਣ 'ਚ ਪ੍ਰੋਬਲਮ ਆਊਗੀ, ਠੀਕ ਹੈ। ਪਰ ਜਿਹੜਾ ਧਾਗਾ ਹੈ ਉਹ ਜਿੱਥੇ ਤੁਹਾਡਾ ਧਾਗਾ ਮਸ਼ੀਨ ਨੇ ਜੇ ਅਗਰ ਤੋੜਤਾ ਉਹਨੂੰ ਨਾਲ ਦੀ ਨਾਲ ਸਫਾਈ ਨਾਲ ਕੱਟ ਦਿਓ ਕਿਉਂਕਿ ਉੱਥੇ ਹੀ ਆਪਣਾ ਧਾਗੇ ਦੀ ਪ੍ਰੋਬਲਮ ਆਊਗੀ। ਜਿੱਦਾਂ ਹੁਣ ਮੈਂ ਗੋਲ ਸਰਕਲ ਬਣਾਇਆ, ਇਹ ਮੇਰਾ ਪੈਰ ਹਲਕਾ ਜਿਹਾ ਚੱਕਿਆ ਹੋਇਆ, ਠੀਕ ਹੈ। ਤੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗੀ, ਜਿੰਨਾ ਭੈਣਾਂ ਕੋਲ ਹੱਥ ਵਾਲੀ ਮਸ਼ੀਨ ਆ ਕਿਤੇ ਇਹ ਨਾ ਸੋਚੋ ਕਿ ਅਸੀਂ ਜਿਹੜੀ ਵੱਡੀ ਮਸ਼ੀਨ ਆ ਉਹਦੇ ਨਾਲ ਹੀ ਇੱਦਾਂ ਬਣਾ ਸਕਦੇ ਆ। ਨਹੀਂ ਜੀ, ਇੱਦਾਂ ਦਾ ਫਲਾਵਰ ਤੁਸੀਂ ਆਰਾਮ ਦੇ ਨਾਲ ਦੂਜੀ ਮਸ਼ੀਨ ਦੇ ਵਿੱਚ, ਅੰਬਰੇਲਾ ਮਸ਼ੀਨ ਆ ਜਾਂ ਤੁਹਾਡੀ ਆਮ ਮਸ਼ੀਨ ਆ, ਉਹਦੇ ਵਿੱਚ ਵੀ ਬਣਾ ਸਕਦੇ ਹੋ। ਹੁਣ ਆਪਾਂ ਦੂਜਾ ਫਲਾਵਰ ਆ ਉਹਨੂੰ ਫਿਲ ਕਰਨਾ ਆ।
ਉਹਦੇ ਵਿੱਚ ਪੱਤੀਆਂ ਬਣਾਉਣੇ ਤੇ ਉਹਦੇ ਵਿੱਚ ਆਪਾਂ ਥੋੜਾ ਜਿਹਾ ਅਲੱਗ ਕਲਰ ਦਾ, ਕਿਉਂਕਿ ਜਿਹੜੀ ਮੇਰੀ ਪ੍ਰਿੰਟ ਸ਼ਰਟ ਆ ਜਿਹੜੀ ਹਨਾ, ਤੁਹਾਨੂੰ ਮੈਂ ਸੂਟ ਵੇਅਰ ਕਰਕੇ ਦਿਖਾਉਂਗੀ ਤੇ ਨੈਕਸਟ ਵੀਡੀਓ 'ਚ, ਕਿਉਂਕਿ ਇਹ ਵੀਡੀਓ ਦੇ ਵਿੱਚ ਪਹਿਲਾਂ ਹੀ ਬਹੁਤ ਲੰਬੀ ਹੋ ਰਹੀ ਆ, ਸਮਝਾਉਣ ਦੇ ਵਿੱਚ ਹੀ ਬਹੁਤ ਲੰਬੀ ਹੋ ਰਹੀ ਆ। ਬਿਲਕੁਲ ਨਿਊ ਡਿਜ਼ਾਈਨ ਆ। ਤੁਸੀਂ ਇਸ ਤਰੀਕੇ ਨਾਲ ਕੋਈ ਵੀ ਡਿਜ਼ਾਈਨ, ਮੰਨ ਲਓ ਤੁਹਾਡੀ ਸ਼ਰਟ ਪ੍ਰਿੰਟਡ ਆ, ਕਿਸੇ ਵੀ ਤਰ੍ਹਾਂ ਦੇ ਪ੍ਰਿੰਟ ਦੀ ਆ, ਉਹ ਮੇਰੀ ਸ਼ਰਟ ਵਿੱਚ ਇਦਾਂ ਦੇ ਫਲਾਵਰ ਹੈਗੇ ਆ, ਮੈਂ ਉਹ ਫਲਾਵਰ ਚੱਕ ਕੇ ਆਪਣੇ ਹਿਸਾਬ ਦੇ ਨਾਲ ਇਹਦੀਆਂ ਪੱਤੀਆਂ ਬਣਾ ਕੇ ਤੇ ਆਪਣੇ ਤਰੀਕੇ ਦੇ ਨਾਲ ਇਹਨੂੰ ਫੁੱਲ ਨੂੰ, ਫਲਾਵਰ ਨੂੰ ਤੁਹਾਨੂੰ ਸਮਝਾਉਣ ਦੇ ਲਈ ਬਣਾਇਆ ਆ, ਠੀਕ ਹੈ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡੀ ਸ਼ਰਟ ਦੇ ਵਿੱਚ ਕੋਈ ਫਲਾਵਰ ਹੋ ਉਹ ਬਣਾਉਣਾ ਚਾਹੁੰਦੇ ਹੋ ਜਾਂ ਇਸ ਤਰੀਕੇ ਨਾਲ ਬਣਾ ਕੇ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਉਹਦੇ ਵਿੱਚੋਂ ਹੀ ਪਹਿਲਾਂ ਆਪਣਾ ਪੇਸਟਿੰਗ ਫਿਊਜ਼ਨ ਪੇਪਰ ਜਾਂ ਪੇਸਟਿੰਗ ਪੇਪਰ ਜਿਹਨੂੰ ਆਪਾਂ ਕਹਿੰਦੇ ਆ, ਉਹ ਲੈ ਲੈਣਾ। ਉਹਦੇ ਉੱਪਰ ਐਦਾਂ ਪੈਨ ਦੇ ਨਾਲ ਟਰੇਸ ਕਰ ਲੈਣੇ ਆ। ਟਰੇਸ ਕਰਨ ਤੋਂ ਬਾਅਦ ਫਿਰ ਤੁਸੀਂ ਉਹਨੂੰ ਪੁੱਠੇ ਪਾਸੇ ਪ੍ਰੈਸ ਦੇ ਨਾਲ ਚਿਪਕਵਾ ਕੇ ਚੰਗੀ ਤਰ੍ਹਾਂ ਫਿਰ ਤੁਸੀਂ ਹੈ ਨਾ, ਤੇ ਜਿਹੜੀ ਫਿਰ ਸਿੱਧੀ ਸਾਈਡ ਆ ਉਹਨੂੰ ਨੀਚੇ ਰੱਖ ਲੈਣਾ, ਉਹਨੂੰ ਨੀਚੇ ਵਾਲੇ ਪਾਸੇ ਰੱਖਣਾ, ਮਸ਼ੀਨ ਵਾਲੇ ਪਾਸੇ। ਤੇ ਜਿੱਥੋਂ ਆਪਾਂ ਨੇ ਜੇ ਮੰਨ ਲਓ ਆਪਾਂ ਨੂੰ ਉਧੇੜਨਾ ਪਵੇ, ਉਧੇੜਨਾ ਵੀ ਬਹੁਤ ਸੌਖਾ ਆ। ਇੱਥੇ ਮੇਰੀ ਪੱਤੀ ਮਸ਼ੀਨ ਧਾਗਾ ਤੋੜ ਰਹੀ ਸੀ, ਉਸੇ ਕਰਕੇ ਮੈਂ ਪੱਤੀ ਜਿਹੜੀ ਉਹ ਵਿੱਚ ਨੀਚੇ ਵਾਲਾ ਵੀਵਿੰਗ ਧਾਗਾ ਸੀਗਾ ਉਹ ਫਸ ਗਿਆ, ਉਹਦੇ ਕਰਕੇ ਕੱਟ ਕੇ ਆਪਾਂ ਨੇ ਉਸੇ ਤਰ੍ਹਾਂ ਤਰੀਕੇ ਨਾਲ ਸਫਾਈ ਕਰਤੀ। ਤੇ ਫਲਾਵਰ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਿਆ ਆ। ਤੇ ਇਹਨੂੰ ਹੁਣ ਆਪਾਂ ਨੇ ਕਰਨਾ ਹਾਈਲਾਈਟ, ਠੀਕ ਆ। ਹਾਈਲਾਈਟ ਕਰਾਂਗੇ, ਦੂਜੀ ਮੂਰੀ ਤੇ ਬਣਾਵਾਂਗੇ। ਤੇ ਪਰ ਜਿਹੜੀਆਂ ਆਪਣੇ ਨੀਚੇ ਜਿਹੜੀਆਂ ਪੱਤੀਆਂ ਨੇ ਖਾਲੀ ਨੇ, ਇਹਨਾਂ ਨੂੰ ਵੀ ਆਪਾਂ ਫਿਲ ਕਰ ਸਕਦੇ ਹਾਂ। ਤੇ ਆਪਾਂ ਮੈਂ ਤੁਹਾਨੂੰ ਇਸ ਤਰੀਕੇ ਨਾਲ ਪੈਚ ਲਾਉਣਾ ਵੀ ਸਿਖਾਉਂਗੀ ਨੈਕਸਟ ਵੀਡੀਓ 'ਚ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ, ਸਭ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਆਪਾਂ ਆਉਣ ਵਾਲੇ ਟਾਈਮ 'ਚ ਬਹੁਤ ਵਧੀਆ ਵਧੀਆ ਤੁਹਾਡੇ ਵਾਸਤੇ ਇਦਾਂ ਦੀ ਨੌਲੇਜ ਵਾਲੀ ਚੀਜ਼ਾਂ ਵੀ ਲੈ ਕੇ ਆਈਏ ਤੇ ਨਾਲ ਤੁਹਾਨੂੰ ਜਿਹੜੇ ਹੈਂਡ ਵਰਕ ਦੇ ਤੇ ਜਾਂ ਫਿਰ ਕਿਸੇ ਚੀਜ਼ ਦੀ ਨੌਲੇਜ ਹੈ ਉਹ ਵੀ ਦੇ ਸਕੀਏ ਤੇ ਹੋਲਸੇਲ ਦੇ ਵਿੱਚ ਆਪਾਂ ਹੈਂਡ ਵਰਕ ਵੀ ਤੁਹਾਨੂੰ ਦੇ ਸਕੀਏ। ਜਿੰਨਾ ਭੈਣਾਂ ਨੇ ਹੈਂਡ ਵਰਕ ਕਰਾਉਣਾ, ਸਕਰੀਨ ਤੇ ਦਿੱਤੇ ਗਏ ਨੰਬਰ ਤੇ ਆਰਡਰ ਦੇ ਸਕਦੇ ਹੋ ਤੇ ਬਹੁਤ ਹੀ ਰੀਜਨੇਬਲ ਪ੍ਰਾਈਸ ਦੇ ਵਿੱਚ ਆਪਣਾ ਹੈਂਡ ਵਰਕ ਕਰਵਾ ਸਕਦੇ ਹੋ। ਵੀਡੀਓ ਆਪਣੀ ਜਾ ਰਹੀ ਹੈ ਲੰਬੀ, ਇਸ ਕਰਕੇ ਪਲੀਜ਼ ਥੋੜਾ ਜਿਹਾ ਤੁਸੀਂ ਸਪੀਡ ਨਾਲ ਦੇਖ ਸਕਦੇ ਹੋ ਵੀਡੀਓ ਨੂੰ, ਕਿਉਂਕਿ ਫਿਰ ਇਹ ਜਿਹੜਾ ਹਾਈਲਾਈਟ ਹੈ ਫਿਰ ਚੰਗੀ ਤਰ੍ਹਾਂ ਸਮਝ ਨਹੀਂ ਆਉਂਦਾ। ਫਿਰ ਕਈ ਭੈਣਾਂ ਹੋਣਗੀਆਂ ਪੁੱਛਣਗੀਆਂ ਤੁਸੀਂ ਬਾਕੀ ਦੇ ਫਲਾਵਰ ਕਿੱਦਾਂ ਬਣਾਏ। ਮੈਂ ਵੀਡੀਓ ਨੂੰ ਵਿੱਚੋਂ ਕੱਟ ਵੀ ਕਰ ਸਕਦੀ ਸੀਗੀ, ਇਸ ਕਰਕੇ ਮੈਂ ਸਾਰੇ ਫਲਾਵਰਾਂ ਦੀ ਵੀਡੀਓ ਬਣਾਉਣੀ ਤੁਹਾਡੇ ਸਾਹਮਣੇ ਜ਼ਰੂਰੀ ਸਮਝੀ। ਤੇ ਜਿਹੜਾ ਆਪਣਾ ਗੋਲ ਸਰਕਲ ਆ, ਉਹਦੇ ਵਿੱਚ ਆਪਾਂ ਥੋੜਾ ਜਿਹਾ ਹਲਕਾ ਜਿਹਾ ਪੈਰ ਚੱਕ ਲਾਂਗੇ। ਇਹ ਮੇਰੇ ਕੋਲ ਪਈ ਆ ਲੈਸ। ਲੈਸ ਨੂੰ ਹੁਣ ਮੈਂ ਦੇਖਦੀ ਹਾਂ ਕਿੱਥੇ ਕਿੱਥੇ ਕਿਹੜੀ ਕਿਹੜੀ ਲੈਸ ਐਡਜਸਟ ਹੋ ਰਹੀ ਹੈ। ਤੂੰ ਤੁਹਾਡੇ ਕੋਲੋਂ ਵੀ ਕੋਈ ਵੀ ਲੈਸ ਦਾ ਟੋਟਾ ਖਰਾਬ ਨਹੀਂ ਜਾਊਗਾ। ਜਿਹੜੇ ਤੁਹਾਡੇ ਸੂਟਾਂ 'ਚ ਤੁਸੀਂ ਲੈਸਾਂ ਲਾਉਂਦੇ ਹੋ, ਉਹ ਤੁਹਾਡੀਆਂ ਬਚ ਜਾਂਦੀਆਂ ਨੇ। ਇਸ ਤਰ੍ਹਾਂ ਕੋਈ ਵੀ ਸੂਟ ਜਾਂ ਸਲਵਾਰ ਤੇ ਵਰਕ ਕਰਦੇ ਹੋ, ਉਹ ਤੁਹਾਡੀਆਂ ਸਾਰੀਆਂ ਕੰਮ ਆਉਣ ਵਾਲੀਆਂ ਨੇ, ਠੀਕ ਹੈ। ਹੁਣ ਦੇਖੋ ਭੈਣੋ, ਜੇ ਤੁਸੀਂ ਮੰਨ ਕੇ ਮੰਨ ਲਓ ਵੀ ਤੁਸੀਂ ਪਹਿਲੀ ਵਾਰ ਡਿਜ਼ਾਈਨ ਬਣਾ ਰਹੇ ਹੋ ਹਨਾ, ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਲੈਸ ਨੂੰ ਪਹਿਲਾਂ ਸੂਈ ਧਾਗੇ ਨਾਲ ਜਾਂ ਫਿਰ ਗਲੂ ਦੇ ਨਾਲ ਚਿਪਕਾ ਲਓ। ਚਿਪਕਾ ਕੇ ਤੁਸੀਂ ਫਿਰ ਉਸ ਨੂੰ ਉੱਪਰ ਮਸ਼ੀਨ ਫੇਰੋਗੇ ਤਾਂ ਸੌਖੇ ਤਰੀਕੇ ਨਾਲ ਮਸ਼ੀਨ ਫਿਰ ਜੂਗੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਸਫਾਈ ਨਾਲ ਲੈਸ ਲੱਗ ਜੂਗੀ, ਠੀਕ ਹੈ। ਮੇਰਾ ਥੋੜਾ ਐਕਸਪੀਰੀਅੰਸ ਹੈ, ਇਹਦੇ ਕਰਕੇ ਮੈਂ ਆਪਣਾ ਜਿਹੜਾ ਵੀ ਹੈਗਾ ਮੈਂ ਉਹਨੂੰ ਸਿੱਧਾ ਮਸ਼ੀਨ ਤੇ ਡਾਇਰੈਕਟਲੀ ਲਗਾ ਰਹੀ ਹਾਂ ਬਿਨਾਂ ਗਲੂ ਤੇ। ਪਰ ਤੁਸੀਂ ਇੱਦਾਂ ਸੋਚਿਓ ਨਾ ਕਿ ਕਿਉਂਕਿ ਕਈ ਵਾਰ ਹੁੰਦਾ ਆਪਣਾ ਹੱਥ ਸੂਈ ਦੇ ਨੀਚੇ ਆ ਜਾਂਦਾ ਹੈ, ਕਿਉਂਕਿ ਇਸ ਕਰਕੇ ਥੋੜਾ ਜਿਹਾ ਧਿਆਨ ਨਾਲ ਚਲਾਇਆ ਕਰੋ ਤਾਂ ਕਿ ਤੁਹਾਡਾ ਹੱਥ ਦੀ ਸੇਫਟੀ ਰਹੇ। ਜਦੋਂ ਤੁਸੀਂ ਦੋ ਤਿੰਨ ਸਲਵਾਰਾਂ ਇਸੇ ਤਰੀਕੇ ਨਾਲ ਬਣਾ ਲਓਗੇ ਤਾਂ ਤੁਹਾਨੂੰ ਇੱਕ ਪੂਰੀ ਤਰ੍ਹਾਂ ਤਰੀਕੇ ਨਾਲ ਐਕਸਪਰਟ ਹੋ ਜਾਓਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਦਾਂ ਬਣਾ ਸਕਦੇ ਹੋ। ਹੁਣ ਮੈਂ ਇਹਦਾ ਫਲਾਵਰ ਬਣਾ ਕੇ ਦੇਖ ਰਹੀ ਸੀ, ਉਹ ਨਹੀਂ ਸੈੱਟ ਆ ਰਿਹਾ ਸੀ ਕਿਉਂਕਿ ਫਲਾਵਰ ਦੇ ਅਕੋਰਡਿੰਗ ਵੱਡਾ ਫਲਾਵਰ ਰੋਜ਼ ਬਣ ਰਿਹਾ ਸੀ।
ਹੁਣ ਮੇਰੇ ਕੋਲ ਉਸੇ ਕਲਰ ਦੀ ਇੱਕ ਲੈਸ ਹੋਰ ਪਈ ਸੀ, ਆਪਾਂ ਉਹਦੇ ਵਿੱਚੋਂ ਕੱਢੇ ਫਲਾਵਰ, ਛੋਟੇ ਫਲਾਵਰ ਕੱਢੇ। ਛੋਟੇ ਫਲਾਵਰ ਕੱਢ ਕੇ ਹੁਣ ਆਪਾਂ ਇਹਨਾਂ ਨੂੰ ਕਿਹੜੇ ਤਰੀਕੇ ਨਾਲ ਕਿੱਥੇ ਐਡਜਸਟ ਕਰਦੇ ਹਾਂ, ਆਪਾਂ ਆਪਣਾ ਦਿਮਾਗ ਲਾਉਣਾ ਥੋੜ੍ਹਾ ਜਿਹਾ। ਮੰਨ ਕੇ ਚੱਲੋ ਤੁਸੀਂ ਕਿਸੇ ਵੀ ਤਰੀਕੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ, ਜੇ ਤੁਹਾਨੂੰ ਨਹੀਂ ਸਮਝ ਆਉਂਦਾ ਸਕਰੀਨ ਨੰਬਰ ਦਿੱਤੇ ਗਏ ਤੇ ਤੁਸੀਂ ਹਨਾ ਫੋਟੋ ਭੇਜ ਕੇ ਭੈਣੋ ਪੁੱਛ ਵੀ ਸਕਦੇ ਹੋ, ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗੀ। ਤੁਹਾਡੇ ਕੋਲ ਕੋਈ ਲੈਸ, ਕੋਈ ਹੋਰ ਤਰੀਕੇ ਦਾ ਫਲਾਵਰ ਪਿਆ ਜਾਂ ਹੋਰ ਤਰੀਕੇ ਨਾਲ ਤੁਸੀਂ ਐਡਜਸਟ ਕਰਨਾ ਚਾਹੁੰਦੇ ਹੋ ਜਾਂ ਕੋਈ ਡਿਜ਼ਾਈਨ ਸਿਲੈਕਟ ਕਰਨਾ ਚਾਹੁੰਦੇ ਹੋ, ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਪੁੱਛ ਸਕਦੇ ਹੋ, ਠੀਕ ਹੈ। ਮੈਨੂੰ ਦੱਸਣ ਦੇ ਵਿੱਚ ਕੋਈ ਵੀ ਝਿਜਕ ਨਹੀਂ ਹੈਗੀ। ਜੇ ਕੋਈ ਕੁੜੀ ਆਪਣਾ ਹੁਨਰ ਜਾਂ ਕੋਈ ਆਪਣਾ ਹਨਾ ਕੋਈ ਵੀ ਡਿਜ਼ਾਈਨਿੰਗ ਆ ਜਿਹੜੀ ਆਪਣੀ ਬਣਾ ਰਹੀ ਆ ਤਾਂ ਉਹ ਅੱਗੇ ਆ ਰਹੀ ਆ, ਤੇ ਇਹਦੇ ਵਿੱਚ ਸਾਨੂੰ ਉਸਦੀ ਸਪੋਰਟ ਕਰਨੀ ਚਾਹੀਦੀ ਆ, ਠੀਕ ਹੈ। ਇਸ ਕਰਕੇ ਦੇਖੋ, ਜੇ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਮੈਨੂੰ ਵੀ ਖੁਸ਼ੀ ਹੋਊਗੀ ਕਿ ਤੁਸੀਂ ਮੇਰਾ ਡਿਜ਼ਾਈਨ ਦੇਖ ਕੇ ਤੁਹਾਨੂੰ ਪਸੰਦ ਆਇਆ ਤੇ ਤੁਸੀਂ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਆਪਾਂ ਜਿਹੜੇ ਫਲਾਵਰ ਨੇ ਇਹ ਸਾਰੇ ਵਿੱਚੋਂ ਕੱਢ ਲਏ, ਠੀਕ ਹੈ। ਫਲਾਵਰ ਕੱਢਣ ਤੋਂ ਬਾਅਦ ਆਪਣੇ ਫਲਾਵਰ ਜਿਹੜੇ ਹੈਗੇ ਆ ਉਹ ਇਸ ਤਰੀਕੇ ਨਾਲ ਛੋਟੇ ਛੋਟੇ ਨਿਕਲੇ ਨੇ। ਹੁਣ ਆਪਾਂ ਇਹਨਾਂ ਨੂੰ ਦਿਖਾਉਣਾ, ਜਿਸ ਤਰ੍ਹਾਂ ਤੁਸੀਂ ਕਹੋਗੇ ਤੁਸੀਂ ਤਾਂ ਬਿਲਕੁਲ ਛੋਟੇ ਛੋਟੇ ਕੱਢ ਰਹੇ ਹੋ ਤੇ ਵੱਡੇ ਕਿੱਦਾਂ ਦਿਸਣਗੇ, ਹੁਣ ਮੈਂ ਤੁਹਾਨੂੰ ਦੱਸੂੰਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਫਾਈ ਦੇ ਨਾਲ ਰੱਖਣਾ ਫਲਾਵਰ, ਤਾਂ ਕਿ ਲੱਗਿਆ ਹੋਇਆ ਵੀ ਸੋਹਣਾ ਲੱਗੇ। ਹੁਣ ਜਿਹੜੀ ਆਪਣਾ ਆਪਣੇ ਗੋਲ ਸਰਕਲ ਬਣਾਇਆ ਉਹਦੇ ਉਹਨੂੰ ਸਾਰੇ ਨੂੰ ਕਵਰ ਕਰਨਾ ਆਪਾਂ ਨੇ, ਠੀਕ ਹੈ। ਫਲਾਵਰਾਂ ਦੇ ਨਾਲ ਦੇਖੋ ਆਪਣੇ ਕਿੰਨੇ ਮੇਰੇ ਪੰਜ ਪੱਤੀਆਂ ਦੇ ਫਲਾਵਰ ਪੂਰੇ ਆਉਣਗੇ, ਇਹ ਪੰਜ ਪੱਤੀਆਂ ਵਾਲੇ ਫਲਾਵਰ ਬਣ ਜੂਗਾ ਇਹ। ਅਤੇ ਪੰਜ ਪੱਤੀਆਂ ਆਪਾਂ ਨੇ ਇਹਦੇ ਵਿੱਚ ਲਗਾ ਦੇਣੀਆਂ ਨੇ। ਜਿਸ ਤਰ੍ਹਾਂ ਮੰਨ ਕੇ ਚੱਲੋ ਉਹ ਨੀਚੇ ਵਾਲਾ ਫਲਾਵਰ ਬਣਿਆ, ਉਸੇ ਤਰ੍ਹਾਂ ਹੀ ਇੱਕ ਫਲਾਵਰ ਆਪਣਾ ਪੂਰਾ ਬਣ ਜੂਗਾ, ਠੀਕ ਹੈ। ਇਹਨਾਂ ਨੂੰ ਸਾਈਡ ਤੇ ਲਗਾ ਕੇ ਆਪਣਾ ਇਸ ਤਰ੍ਹਾਂ ਦਾ ਫਲਾਵਰ ਦੀ ਸ਼ੇਪ ਆ ਜਾਣੀ ਹੈ। ਤੇ ਜਦੋਂ ਇਹ ਇਹਦੇ ਵਿੱਚ ਇੱਕ ਪੱਤੀ ਮੈਨੂੰ ਬਾਅਦ ਵਿੱਚ ਐਡਜਸਟ ਕਰਨੀ ਪੈਂਦੀ ਹੈ, ਇਸ ਤਰ੍ਹਾਂ ਮੈਂ ਚਾਰ ਲਗਾਉਣੀ ਹੈ ਤੇ ਬਾਅਦ ਵਿੱਚ ਇੱਕ ਪੱਤੀ ਹੋਰ ਮੈਨੂੰ ਐਡਜਸਟ ਕਰਨੀ ਪੈਂਦੀ। ਜਦੋਂ ਮਸ਼ੀਨ ਚੱਲਦੀ ਹੈ ਤਾਂ ਉਹ ਥੋੜ੍ਹੀ ਜਿਹੀ ਸਪੇਸ ਵੱਧ ਜਾਂਦੀ ਹੈ, ਠੀਕ ਹੈ। ਹੁਣ ਆਪਾਂ ਤੁਹਾਨੂੰ ਮੈਂ ਦਿਖਾਉਂਗੀ ਕਿ ਇਹਦੇ ਜਿਹੜਾ ਸੈਂਟਰ ਆ ਉਹ ਵੀ ਆਪਾਂ ਨੂੰ ਲੁਕਾਉਣਾ ਬਹੁਤ ਜ਼ਰੂਰੀ ਆ, ਹਨਾ, ਕਿਉਂਕਿ ਸੈਂਟਰ ਇੱਦਾਂ ਗੰਦਾ ਜੇ ਆਪਾਂ ਇੱਦਾਂ ਹੀ ਛੱਡ ਦਾਂਗੇ ਤਾਂ ਬਹੁਤ ਗੰਦਾ ਜਿਹਾ ਲੱਗੂਗਾ ਤੇ ਉਹ ਆਪਣਾ ਵਧੀਆ ਨਹੀਂ ਲੱਗੂਗਾ। ਇਸ ਕਰਕੇ ਆਪਾਂ ਨੂੰ ਇਹ ਵੀ ਆਪਾਂ ਨੂੰ ਲੁਕਾਉਣਾ ਜ਼ਰੂਰੀ ਆ। ਇਸ ਕਰਕੇ ਮੇਰੇ ਕੋਲ ਇੱਕ ਦੂਜੀ ਜਿਹੜੀ ਗੋਲ ਸਰਕਲ ਵਾਲੀ ਲੈਸ ਆ, ਇੱਕ ਆਪਣੇ ਕੋਲ ਪਈ ਸੀ, ਆਪਾਂ ਨੇ ਉਹ ਲੈਸ ਦਾ ਗੋਲ ਮੈਂ ਤੁਹਾਨੂੰ ਉਹ ਵੀਡੀਓ ਵੀ ਸੈਂਡ, ਵੈਸੇ ਮੈਂ ਨੈਕਸਟ ਵਿੱਚ ਜੁੜੇ ਰਹੋ, ਤੁਹਾਨੂੰ ਉਹ ਵੀ ਦਿਖਾ ਦੂੰਗੀ ਕਿੱਦਾਂ ਆਪਾਂ ਨੇ ਇਹ ਫਲਾਵਰ ਬਣਾਇਆ ਆ। ਇਹ ਫਲਾਵਰ ਨੂੰ ਆਪਾਂ ਨੇ ਯਾਨੀ ਕਿ ਸੈਂਟਰ ਦੇ ਵਿੱਚ ਥੋੜਾ ਛੋਟੀ ਜਿਹੀ ਲੈਸ ਲਾ ਕੇ ਉਹਨੂੰ ਵਿੱਚ ਆਪਾਂ ਨੇ ਜਿਹੜੇ ਜੋੜ ਆ ਉਹਨੂੰ ਜੁਆਇੰਟ ਕਰਤਾ। ਜੁਆਇੰਟ ਕਰਨ ਤੋਂ ਬਾਅਦ ਆਪਾਂ ਨੇ ਜਿਹੜਾ ਵੀ ਆਪਣੀ ਰੀਲ ਆ, ਆ ਰੀਲ ਦੇ ਵਿੱਚ ਹੁਣ ਆਪਾਂ ਨੇ ਇੱਥੇ ਐਂਕਰ ਦਾ ਧਾਗਾ ਯੂਜ਼ ਨਹੀਂ ਕਰਨਾ ਹੈਗਾ। ਇੱਥੇ ਆਪਾਂ ਫਿਰਕੀ ਦੇ ਵਿੱਚ ਵੀ ਜਿਹੜਾ ਨਾਰਮਲ ਧਾਗਾ ਉਹ ਯੂਜ਼ ਕਰਨਾ ਜਦੋਂ ਆਪਾਂ ਨੇ ਫਲਾਵਰ ਲਗਾਉਣਾ ਉਹਦੇ ਲਈ, ਠੀਕ ਹੈ। ਤੇ ਆਪਾਂ ਨੇ ਫਿਰਕੀ ਭਰ ਲਈ, ਫਿਰਕੀ ਦੇ ਵਿੱਚ ਸੇਮ ਧਾਗਾ ਜਿਹੜਾ ਆਪਾਂ ਨੇ ਉੱਪਰ ਚਲਾਉਣਾ ਸੇਮ ਉਹੀ ਧਾਗਾ ਆਪਾਂ ਨੀਚੇ ਭਰ ਰਹੇ ਹਾਂ। ਤੇ ਉਹ ਧਾਗਾ ਭਰ ਕੇ ਫਿਰ ਆਪਾਂ ਉਸ ਤੋਂ ਬਾਅਦ ਆਪਣਾ ਤੁਹਾਨੂੰ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਆਪਾਂ ਨੇ ਫਲਾਵਰ ਨੂੰ ਜੋੜਨਾ ਹੈ ਤੇ ਕਿਸ ਤਰ੍ਹਾਂ ਫਿਰ ਜਿਹੜੀ ਆਪਾਂ ਨੇ ਫਿਰਕੀ ਸੀਗੀ ਉਹ ਆਪਾਂ ਨੇ ਐਂਕਰ ਦਾ ਧਾਗਾ ਯੂਜ਼ ਕਰਨੀ, ਲੂਜ਼ ਕਰਨੀ ਹੈ ਤੇ ਉੱਪਰੋਂ ਧਾਗਾ ਟਾਈਟ ਰੱਖਣਾ। ਜਦੋਂ ਆਪਾਂ ਨੇ ਮੰਨ ਕੇ ਚੱਲੋ ਆਮ ਧਾਗਾ ਚਲਾਉਣਾ ਤਾਂ ਆਪਣੀ ਫਿਰਕੀ ਨੂੰ ਟਾਈਟ ਕਰ ਲਓ। ਟਾਈਟ ਕਰਨ ਤੋਂ ਬਾਅਦ ਫਿਰ ਆਪਾਂ ਆਪਣਾ ਧਾਗਾ ਚਲਾਉਣਾ ਸ਼ੁਰੂ ਕਰੋ, ਠੀਕ ਹੈ।
ਅਤੇ ਇਸੇ ਤਰ੍ਹਾਂ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਮੰਨ ਕੇ ਚੱਲੋ ਵੀ ਆਪਣਾ ਧਾਗਾ ਚਲਾ ਰਹੇ ਹਾਂ, ਮੈਂ ਪਹਿਲਾਂ ਹੀ ਦੋ ਜਾਂ ਤਿੰਨ ਕਸਟਮਰ ਦੀਆਂ ਸਲਵਾਰਾਂ ਭੁੱਲ ਗਈ ਕਿ ਤੁਹਾਨੂੰ ਉਹਦੀ ਡਿਜ਼ਾਈਨਿੰਗ ਦੀ ਫੋਟੋ ਸੈਂਡ ਕਰਾਂ ਜਿਨ੍ਹਾਂ ਦੀਆਂ ਤਿਆਰ ਕੀਤੀਆਂ ਸੀਗੀਆਂ। ਅਤੇ ਫਿਰ ਮੈਂ ਤੁਹਾਨੂੰ ਮੈਂ ਸੋਚਿਆ, ਮੇਰੇ ਮਾਈਂਡ ਆਇਆ ਕਿ ਮੈਂ ਅੱਜ ਮੈਂ ਤੁਹਾਡੇ ਨਾਲ ਇਹੀ ਵੀਡੀਓ ਬਣਾ ਕੇ ਸ਼ੇਅਰ ਕਰਦੀ ਹਾਂ। ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਆਪਾਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਅਤੇ ਬਾਕੀ ਦੇਖੋ ਭੈਣੋ, ਆਹ ਦੇਖੋ ਜੀ, ਮੈਂ ਪੰਜ ਪੱਤੀਆਂ ਜੋੜ ਦਿੱਤੀਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਪੰਜ ਪੱਤੀਆਂ ਦਾ ਫਲਾਵਰ ਆਪਣਾ ਬਣ ਕੇ ਕਿੰਨਾ ਸੋਹਣਾ ਤਿਆਰ ਹੋ ਗਿਆ ਤੇ ਕਿੱਡਾ ਵੱਡਾ ਲੱਗ ਰਿਹਾ ਆ, ਹਨਾ। ਤੇ ਬਾਕੀ ਦਾ ਹੁਣ ਇਹਨੂੰ ਤੁਸੀਂ ਦੇਖੋ, ਮੈਂ ਮੈਨੂੰ ਤਾਂ ਤਕਰੀਬਨ ਐਕਸਪੀਰੀਅੰਸ ਹੈ, ਇਸ ਕਰਕੇ ਮੈਂ ਮਸ਼ੀਨ ਨੂੰ ਗੋਲ ਇਦਾਂ ਹੀ ਘੁਮਾ ਰਹੀ ਹਾਂ, ਕਿਉਂਕਿ ਮੇਰਾ ਪੈਰ ਥੋੜਾ ਜਿਹਾ ਹਲਕਾ ਜਿਹਾ ਚੱਕਿਆ ਹੋਇਆ ਤੇ ਮੈਂ ਸੂਈ ਉਹ ਦੇਖੋ ਇਦਾਂ ਸੂਈ ਦੇ ਵਿੱਚ ਕਈ ਵਾਰ ਫਲਾਵਰ ਜਾਂ ਆਪਣਾ ਨੇ ਮੇਰੇ ਮੇਰੇ ਕੋਲ ਨੋ ਮੇਰੇ ਹੈਂਡ ਦੇ ਜਿਹੜੇ ਨਹੁੰ ਨੇ ਉਹ ਥੋੜੇ ਜਿਹੇ ਵੱਡੇ ਨੇ, ਉਹ ਨੋਹਾਂ ਦੇ ਸਹਾਰੇ ਮੇਰਾ ਜਿਹੜਾ ਕੰਮ ਦਾ ਐਕਸਪੀਰੀਅੰਸ ਆ ਉਹ ਤੁਸੀਂ ਮੇਰੇ ਨਹੁੰ ਨੂੰ ਦੇਖ ਕੇ ਕਰ ਸਕਦੇ ਹੋ ਕਿ ਮੈਂ ਜਿਹੜਾ ਹੈਗਾ ਆ ਵੀ ਮੈਂ ਨਹੁੰ ਤੋਂ ਜ਼ਿਆਦਾ ਕੰਮ ਲੈਂਦੀ ਆ, ਹਨਾ। ਇਸੇ ਕਰਕੇ ਕਈ ਵਾਰ ਤੁਸੀਂ ਇਸ ਚੀਜ਼ ਨੂੰ ਚਿਪਕਾ ਲਿਆ ਕਰੋ ਤਾਂ ਕਿ ਤੁਹਾਡਾ ਹੱਥ ਜਾਂ ਸੂਈ ਦੇ ਥੱਲੇ ਅੰਗੂਠੇ ਦਾ ਕੋਈ ਉਂਗਲ ਫਿੰਗਰ ਵਗੈਰਾ ਨਾ ਆ ਸਕੇ, ਠੀਕ ਹੈ। ਤੇ ਬਾਕੀ ਦਾ ਮੇਰਾ ਵੀ ਨਹੁੰ ਕਈ ਵਾਰ ਆਪਣੀ ਸੂਈ ਦੇ ਨੀਚੇ ਚਾਣਚੱਕ ਆ ਕੇ ਕਈ ਵਾਰ ਟੁੱਟ ਜਾਂਦਾ ਆ, ਤੇ ਬਾਕੀ ਤੁਸੀਂ ਧਿਆਨ ਦੇ ਨਾਲ ਇਹ ਕੰਮ ਕਰਨਾ, ਠੀਕ ਹੈ। ਇਸ ਕਰਕੇ ਦੇਖੋ ਵੀ ਜਦੋਂ ਤੁਸੀਂ ਇਹ ਚੀਜ਼ ਨੂੰ ਬਣਾਉਂਦੇ ਹੋ, ਹਨਾ, ਬਿਲਕੁਲ ਜਦੋਂ ਆਹ ਦੇਖੋ ਮੈਂ ਗੋਲ ਤਰੀਕੇ ਨਾਲ ਜਿਹੜੀ ਆਪਾਂ ਨੇ ਵਿੱਚ ਲਗਾਉਣੀ ਹੈ ਪੱਤੀ ਉਹ ਮੈਂ ਫਿਕਸ ਕਰ ਲਿਆ ਉੱਪਰੋਂ, ਉੱਦਾਂ ਆਪਾਂ ਗੋਲਾਈ ਦੇ ਵਿੱਚ ਹੀ ਉੱਦਾਂ ਮਸ਼ੀਨ ਚਲਾ ਕੇ ਉਸ ਸਾਰੀਆਂ ਪੱਤੀਆਂ ਨੂੰ ਫਿਕਸ ਕਰਤਾ। ਤੇ ਹੁਣ ਜਿਹੜਾ ਆਪਣਾ ਨੀਚੇ ਆਪਾਂ ਨੇ ਉਹਨੂੰ ਪੱਕਾ ਕੀਤਾ, ਉਹਨੂੰ ਲੁਕਾਉਣ ਦੇ ਲਈ ਧਾਗਾ ਥੋੜੀ ਮਸ਼ੀਨ ਤੁਹਾਡੇ ਥੋੜਾ ਥੋੜਾ ਤੋੜੂਗੀ। ਇਸ ਚੀਜ਼ ਨੂੰ ਤੁਸੀਂ ਅੱਕਣਾ ਨਹੀਂ ਹੈਗਾ, ਇੱਕ ਦੋ ਵਾਰ ਬਣਾਓਗੇ। ਇਹਦੇ ਵਿੱਚ ਆਪਾਂ ਨੇ ਸਿੱਧੀ ਮਸ਼ੀਨ ਚਲਾਉਣੀ ਹੈ, ਫਿਰ ਆਪਾਂ ਯਾਨੀ ਕਿ ਚੌਰਸ ਜਿਹਾ ਆਪਾਂ ਨੇ ਇੱਕ ਚੈੱਕ ਬਣਾ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਇਹਦੇ ਵਿੱਚ ਮਸ਼ੀਨ ਨੂੰ ਤੁਸੀਂ ਹਲਕਾ ਹਲਕਾ ਕਰਕੇ ਸਾਰੀ ਉਹਨੂੰ ਜਿਹੜਾ ਆਪਾਂ ਨੇ ਸਰਕਲ ਸੀਗਾ ਉਹਨੂੰ ਆਪਾਂ ਉਹਦੇ ਯਾਨੀ ਕਿ ਕੀ ਕੋਨਿਆਂ ਕੋਨਿਆਂ ਦੇ ਉੱਪਰ ਸਾਰੀ ਮਸ਼ੀਨ ਨੂੰ ਆਪਾਂ ਨੇ ਚਲਾਉਣਾ, ਉਹਨੂੰ ਚੰਗੀ ਤਰ੍ਹਾਂ ਬਿਠਾ ਦੇਣਾ ਆ। ਤੇ ਜਿਹੜੀ ਆਪਣਾ ਉੱਪਰ ਧਾਗਾ ਆ ਸੇਮ ਪਾਉਣ ਕਰਕੇ ਬਿਲਕੁਲ ਵੀ ਸਿਲਾਈ ਜਿਹੜੀ ਵੱਜੀ ਆ ਤੁਹਾਡੀ ਨਹੀਂ ਦਿਸੇਗੀ। ਇੰਨੀ ਸੋਹਣੀ ਤੇ ਸਫਾਈ ਦੇ ਨਾਲ ਫਲਾਵਰ ਲੱਗਦਾ ਹੈ ਤੇ ਇੰਨਾ ਸੋਹਣਾ ਫਲਾਵਰ ਬਣਦਾ ਹੈ। ਇਹਨਾਂ ਪੱਤੀਆਂ ਨੂੰ ਵੀ ਵੈਸੇ ਮੈਂ ਫਿਲ ਕਰ ਸਕਦੀ ਸੀ ਜਾਂ ਇਹਨਾਂ ਦਾ ਇੱਕ ਪੈਚ ਵੀ ਬਣਾ ਸਕਦੀ ਸੀ ਤਾਂ ਰੀਲ ਹੋਰ ਵੀ ਵੱਡੀ ਹੋ ਜਾਣੀ ਸੀਗੀ। ਇਸ ਕਰਕੇ ਆਪਾਂ ਕੋਸ਼ਿਸ਼ ਕੀਤੀ ਤੁਹਾਨੂੰ ਇੱਕ ਤਰੀਕੇ ਦੇ ਨਾਲ ਦਿਖਾਉਣ ਦੀ ਕਿ ਤੁਸੀਂ ਆਪਾਂ ਇਸ ਤਰੀਕੇ ਨਾਲ ਕੁਝ ਵੀ ਕਿੱਦਾਂ ਵੀ ਫਿਲ ਕਰਕੇ ਬਣਾ ਸਕਦੇ ਹੋ। ਬਾਕੀ ਵੀਡੀਓ ਪਸੰਦ ਆਉਂਦੀ ਹੈ ਤਾਂ ਦੇਖੋ ਆਪਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਵੀ ਵਧੀਆ ਤਰੀਕੇ ਨਾਲ ਤੁਹਾਨੂੰ ਬਣਾਉਣ ਦੀ ਤੇ ਜਾਂਚ ਦੇ ਸਕਦੇ ਹਾਂ। ਤੇ ਇਹ ਆਪਣਾ ਫਲਾਵਰ ਬਣ ਕੇ ਤਿਆਰ ਹੋ ਗਿਆ ਤੇ ਪੂਰੀ ਸਫਾਈ ਨਾਲ ਫਲਾਵਰ ਬਣਦਾ, ਕੋਈ ਇਦਾਂ ਦਾ ਫਲਾਵਰ ਨਹੀਂ ਹੈਗਾ ਕਿ ਦੇਖੋ ਜਿਵੇਂ ਮਸ਼ੀਨੀ ਕੰਮ ਨੂੰ ਮਾਤ ਦੇ ਰਿਹਾ ਆ। ਤੇ ਆਪਾਂ ਇਹਦੇ ਵਿੱਚ ਪੈਚ ਵੀ ਲਗਾ ਸਕਦੇ ਹਾਂ, ਜੇ ਤੁਸੀਂ ਚਾਹੋ ਭੈਣੋ ਪੈਚ ਕੱਟ ਕੇ ਲਗਾਉਣਾ ਤਾਂ ਪੈਚ ਕੱਟ ਕੇ ਵੀ ਲਗਾ ਸਕਦੇ ਹਾਂ, ਤੇ ਆਪਾਂ ਉਹਦੇ ਨਾਲ ਵੀ ਇਹ ਫਲਾਵਰ ਬਹੁਤ ਸੋਹਣੇ ਤਰੀਕੇ ਨਾਲ ਬਣਾ ਸਕਦੇ ਹਾਂ।
ਤੇ ਹੁਣ ਭੈਣੋ ਦੇਖੋ, ਆਪਾਂ ਨੇ ਬਣਾਉਣਾ ਦੂਜੇ ਦੂਜੀ ਸਾਈਡ ਜਿਹੜੇ ਦੋ ਫਲਾਵਰ ਬਚੇ ਨੇ ਉਹ। ਤੇ ਉਹਨਾਂ ਫਲਾਵਰਾਂ ਦੇ ਲਈ ਮੈਂ ਮੇਰੇ ਕੋਲ ਇੱਕ ਦੂਸਰੇ ਤਰੀਕੇ ਦੀ ਲੈਸ ਪਈ ਸੀ ਫਲਾਵਰ ਵਾਲੀ। ਮੈਂ ਉਹਨੂੰ ਇਸ ਤਰ੍ਹਾਂ ਜੁਆਇੰਟ ਵਿੱਚ ਥੋੜ੍ਹਾ ਜਿਹਾ ਸਰਕਲ ਦੇ ਤਰੀਕੇ, ਜਿੰਨਾ ਉਹਦਾ ਸਰਕਲ ਆ ਉਸ ਤਰੀਕੇ ਨਾਲ ਥੋੜ੍ਹੀ ਜਿਹੀ ਵੱਧ ਲੈਸ ਕੱਟ ਲਈ। ਕੱਟਣ ਤੋਂ ਬਾਅਦ ਮੈਂ ਉਹ ਲੈਸ ਨੂੰ ਗੋਲ ਚੱਕਰ ਦੇ ਨਾਲ ਹੌਲੀ ਹੌਲੀ ਉਸ ਚੱਕਰ ਦੇ ਵਿੱਚ ਜਿਹੜਾ ਆਪਣੇ ਸਰਕਲ ਸੀਗਾ ਉਹਦੇ ਵਿੱਚ ਉਹਨੂੰ ਗੋਲ ਤਰੀਕੇ ਦੇ ਨਾਲ ਜੋੜਨ ਦੀ ਹੌਲੀ ਹੌਲੀ ਮਸ਼ੀਨ ਦੇ ਨਾਲ ਕੋਸ਼ਿਸ਼ ਕੀਤੀ ਤੇ ਇਸ ਤਰੀਕੇ ਨਾਲ ਆਪਾਂ ਨੇ ਲੈਸ ਨੂੰ ਵਿੱਚ ਚੰਗੀ ਤਰ੍ਹਾਂ ਬਿਠਾ ਦਿੱਤਾ, ਠੀਕ ਹੈ। ਹੁਣ ਉਸ ਤੋਂ ਬਾਅਦ ਜਿਹੜਾ ਆਪਣਾ ਵਿੱਚ ਹੋਲ ਬਚਿਆ ਹੋਇਆ, ਹੁਣ ਆਪਾਂ ਨੇ ਉਹਨੂੰ ਕਵਰ ਕਰਨਾ। ਉਹਨੂੰ ਵੀ ਆਪਾਂ ਉਸੇ ਤਰ੍ਹਾਂ ਕਵਰ ਕਰਾਂਗੇ ਜਿਸ ਤਰ੍ਹਾਂ ਪਹਿਲਾਂ ਆਪਾਂ ਲੈਸ ਨੂੰ ਕਵਰ ਕੀਤਾ ਸੀ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਿਸ ਤਰੀਕੇ ਨਾਲ ਉਹਨੂੰ ਕਵਰ ਕਰ ਰਹੇ ਹਾਂ। ਤੇ ਜਿਹੜੇ ਆਪਣੇ ਕੋਲ ਜਿਹੜੀ ਆਪਾਂ ਲੈਸ ਉਹ ਦੂਸਰੇ ਸੂਟ 'ਚ ਲਗਾਏ ਸੀ, ਉਹਦੇ ਨਾਲ ਦੀ ਮੇਰੇ ਕੋਲ ਪਿੰਕ ਲੈਸ ਪਈ ਆ। ਦੇਖੋ, ਇਸੇ ਤਰ੍ਹਾਂ ਆਪਾਂ ਨੇ ਗੋਲ ਗੋਲ ਸਰਕਲ ਦੇ ਵਿੱਚ ਇਸ ਤਰ੍ਹਾਂ ਆਹ ਤਰੀਕੇ ਨਾਲ ਆਪਾਂ ਨੇ ਫਲਾਵਰ ਬਣਾਉਣਾ ਆ ਅਤੇ ਉਹਨੂੰ ਕੱਟ ਕਰ ਦੇਣਾ ਤੇ ਜਿਹੜਾ ਜੋੜ ਆ ਉਹਦਾ ਨੀਚੇ ਰੱਖ ਦੇਣਾ। ਨੀਚੇ ਜੋੜ ਰੱਖਣ ਤੋਂ ਬਾਅਦ ਫਿਰ ਆਪਾਂ ਨੇ ਉਹਨੂੰ ਇਸ ਤਰ੍ਹਾਂ, ਜਿਹੜੀ ਮਸ਼ੀਨ ਤੁਹਾਨੂੰ ਮੈਂ ਪਹਿਲਾਂ ਦੱਸ ਰਹੀ ਸੀ ਕਿ ਕਿਸ ਤਰ੍ਹਾਂ ਤਰੀਕੇ ਨਾਲ ਮਸ਼ੀਨ ਆਪਾਂ ਚਲਾਈ ਆ, ਮਸ਼ੀਨ ਜਦੋਂ ਆਪਾਂ ਜੋੜਦੇ ਹਾਂ ਤਾਂ ਆਪਾਂ ਚੌਰਸ ਇੱਕ ਕੱਟ ਪਲੱਸ ਦਾ ਕੱਟ ਦੇ ਵਿੱਚ ਮੈਂ ਉਹਨੂੰ ਚਲਾ ਕੇ ਮਸ਼ੀਨ ਨੂੰ ਫਿਰ ਆਪਾਂ ਨੇ ਚੰਗੀ ਤਰ੍ਹਾਂ ਉਸ ਨੂੰ ਸਾਈਡਾਂ ਤੇ ਉਹਦੇ ਕੰਨਿਆਂ ਤੇ ਮਸ਼ੀਨ ਚਲਾ ਦੇਣੀ ਹੈ। ਇਸ ਤਰ੍ਹਾਂ ਗੋਲ ਸਰਕਲ ਦੇ ਵਿੱਚ ਚਲਾ ਕੇ ਦੇਖੋ ਜੀ, ਆਪਣਾ ਇੱਕ ਤਰ੍ਹਾਂ ਦਾ ਰੋਜ਼ ਜਿਹਾ ਬਣ ਜਾਂਦਾ ਹੈ, ਜਿੱਦਾਂ ਗੁਲਾਬ ਦਾ ਫੁੱਲ ਹੁੰਦਾ ਉਸ ਤਰੀਕੇ ਨਾਲ ਬਣ ਜਾਂਦਾ। ਹੁਣ ਪਤਾ ਨਹੀਂ ਵੀਡੀਓ 'ਚ ਤੁਹਾਨੂੰ ਚੰਗੀ ਤਰ੍ਹਾਂ ਦਿਸ ਰਿਹਾ ਕਿ ਨਹੀਂ, ਪਰ ਬਹੁਤ ਸੋਹਣਾ ਪੈਚ ਤਿਆਰ ਹੁੰਦਾ, ਦੇਖ ਸਕਦੇ ਹੋ ਤੁਸੀਂ ਧਿਆਨ ਨਾਲ। ਜੋ ਪੈਚ ਹੈਗਾ ਤੁਹਾਡੇ ਸਾਹਮਣੇ ਲਗਾਇਆ। ਜਿਹੜਾ ਬਲੂ ਬਲੂ ਲੱਗਿਆ ਹੋਇਆ ਜੀ, ਉਹ ਮੇਰੇ ਕੋਲੋਂ ਸਪਾਰਕਲ, ਮੈਂ ਇੱਕ ਟਰੇਸ ਤਿਆਰ ਕੀਤੀ ਸੀਗੀ, ਉਹ ਕਰਦੇ ਕਰਦੇ ਮੇਰੇ ਤੋਂ ਸਪਾਰਕਲ ਗਿਰ ਗਿਆ ਸੀਗਾ, ਇਸ ਕਰਕੇ ਸੌਰੀ, ਕਿਉਂਕਿ ਮੇਰਾ ਆਪਣਾ ਕੱਪੜੇ ਧੋਤੇ ਤੇ ਵਾਸ਼ ਕਰਕੇ ਸਾਫ ਠੀਕ ਹੋ ਜਾਏਗਾ। ਤੇ ਪਰ ਮੈਂ ਇਸ ਕਰਕੇ ਤੁਹਾਨੂੰ ਯਾਨੀ ਕਿ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਉਹਨੂੰ ਤੁਸੀਂ ਸਕਿੱਪ ਕਰਿਓ। ਤੇ ਹੁਣ ਆਪਣਾ ਇੱਕ ਫਲਾਵਰ।